DIG ਚਿਲੰਦਰ ਰੇਂਜ ਵੱਲੋਂ ਨਸ਼ਿਆਂ ਦੇ ਦਲਦਲ ਵਿੱਚ ਫਸੇ ਨੌਜਵਾਨਾਂ ਨੂੰ ਉਸ ਵਿੱਚੋਂ ਬਾਹਰ ਕੱਢਣ ਲਈ ਵੱਖ-ਵੱਖ ਵਿਭਾਗ ਦੇ ਅਧਿਕਾਰੀਆਂ ਨਾਲ ਹੁਸ਼ਿਆਰਪੁਰ ਵਿਖੇ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਰੱਖੀ ਗਈ ਮਹੀਨਾਵਾਰ ਐਨਕੋਰਡ ਮਕੈਨਿਜ਼ਮ ਮੀਟਿੰਗ ਬਾਰੇ ਮੀਡੀਆ ਨੂੰ ਜਾਣਕਾਰੀ ਦਿੱਤੀ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਸਾਹਿਬ ਐਸਐਸਪੀ ਸਾਹਿਬ ਇਹਨਾਂ ਦੇ ਨਾਲ ਜਿਹੜਾ ਇਹਨਾਂ ਨੇ ਮੈਨੂੰ ਚੇਤੇ ਤੌਰ ਤੇ ਅੱਜ ਨਵਾਈਟ ਕੀਤਾ ਸੀ ਡਿਸਟ੍ਰਿਕਟ ਦੀ ਜਿਹੜੀ ਮੰਥਲੀ ਰਿਪੋਰਟ ਦੀ ਮੀਟਿੰਗ ਹੁੰਦੀ ਹੈ ਉਸ ਮੀਟਿੰਗ ਦੇ ਨਾਲ-ਨਾਲ ਹੋਰ ਬਾਕੀ ਦੇ ਜਿਹੜੇ ਸਟੇਕ ਹੇਲਡਰਸ ਸਾਰਿਆਂ ਨੂੰ ਇੱਥੇ ਨਵਾਈਟ ਕੀਤਾ ਗਿਆ ਸੀ ਔਰ ਉਹਦੇ ਵਿੱਚ ਜਿਹੜਾ ਨਸ਼ਿਆਂ ਦੀ ਦੰਦਲ ਦੇ ਵਿੱਚ ਨੰਬਰਿੰਗ ਤੇ ਜਿਹੜੇ ਬੱਚੇ ਸਾਡੇ ਇਸ ਦੰਦਲ 'ਚ ਫਸ ਗਏ ਆ ਉਹਨਾਂ ਨੂੰ ਇਹਦੇ 'ਚੋਂ ਕਿੱਦਾਂ ਬਾਹਰ ਕੱਢਣਾ ਦੂਸਰਾ ਜਿਹੜੇ ਸਾਡੇ ਹੁਣ ਬੱਚੇ ਆ ਮੁੰਮ ਨੂੰ ਇਸ ਦਮਦਲਚੇ ਜਾਣ ਤੋਂ ਕਿੱਦਾਂ ਬਚਾਉਣਾ ਇਹਦੇ ਦੂਵੇਂ ਇਹ ਜਿਹੜਾ ਹੈਗਾ ਵਾ ਨਸ਼ੇ ਦੇ ਇਹ ਸਾਰੇ ਜਿਹੜੀ ਸਾਡੇ ਨੌਜਵਾਨ ਪੀੜ੍ਹੀ ਨੂੰ ਲੈ ਕੇ ਬ੍ਰੇਨ ਸਟਾਰਮਿੰਗ ਸੈਸ਼ਨ ਕੀਤਾ ਗਿਆ ਜਿੰਨੇ ਵੀ ਪਾਰਟਿਸਪੈਂਟ ਸਿਗੇ ਸਾਰੇ ਐਗਰੀਕਲਚਰ ਡਿਪਾਰਟਮੈਂਟ ਦੇ ਸਪੋਰਟਸ ਡਿਪਾਰਟਮੈਂਟ ਹੈਲਥ ਡਿਪਾਰਟਮੈਂਟ ਫੋਰੈਸਟ ਡਿਪਾਰਟਮੈਂਟ ਤੋਂ ਸਾਰੇ ਡਿਪਾਰਟਮੈਂਟਸ ਜਿੰਨੇ ਡਿਸਟ੍ਰਿਕਟ ਦੇ ਹੈਗੇ ਉਹਨਾਂ ਦੇ ਹੈਂਸ ਜਿਹੜੇ ਸਿਗੇ ਇੱਥੇ ਆਏ ਸੀਗੇ ਸਾਰਿਆਂ ਨੇ ਆਪਣੀ ਆਪਣੀ ਜਿਹੜੀ ਪੁਰਾਣੀ ਦੋਨੇ ਅਫਸਰ ਡਿਸਟ੍ਰਿਕਟ ਦੇ ਹੈਡਸ ਨੇ ਜਿਹੜੀਆਂ ਪੁਰਾਣੀਆਂ ਮੀਟਿੰਗਸ ਕੀਤੀਆਂ ਨੇ ਔਰ ਇਹਦੇ ਬਾਰੇ ਜਦੀਆਂ ਵੀ ਇਨਸਪੈਕਸ਼ਨਸ ਪੁਰਾਣੀਆਂ ਸੀਗੀਆਂ ਉਹਦੇ ਬਾਰੇ ਸਾਰੀ ਫੀਡਬੈਕ ਲਈ ਗਈ ਕਿ ਉਹਦੇ ਚ ਕੀ ਕੀ ਪ੍ਰਗਤੀ ਹੋਈ ਹੋਰ ਤਾਂ ਔਰ ਜਿੱਦੀ ਮੇਰੇ ਕੋ ਇਨਪੁਟ ਸੀ ਜਾਂ ਮੇਰਾ ਐਕਸਪੀਰੀਅੰਸ ਸੀਗਾ ਉਹ ਵੀ ਮੈਂ ਅੱਜ ਸ਼ੇਅਰ ਕੀਤਾ ਔਰ ਦੋਨੇ ਅਫਸਰਸ ਜਿਹੜੇ ਹੈ ਉਹਨਾਂ ਨੇ ਉਹ ਸਾਰੇ ਜਿਹੜੇ ਪੁਆਇੰਟਸ ਆ ਜਿਹੜੇ ਜਿਹੜੇ ਵੀ ਹੋਰ ਅਸੀਂ ਹੋਰ ਵਧੀਆ ਕਰਗਰ ਤਰੀਕੇ ਨਾਲ ਕਰ ਸਕਦੇ ਨੌਜਵਾਨਾਂ ਨੂੰ ਇਸ ਨਸ਼ੇ ਦੀ ਦੰਦਲ ਤੋਂ ਬਚਾਉਣੀ ਔਰ ਇਸ ਦੰਦਲ ਚ ਜਿਹੜੇ ਸੜੇ ਫਸੇ ਆ ਬੱਚੇ ਉਹਨਾਂ ਨੂੰ ਇਹਦੇ ਚੋਂ ਕੱਢਣ ਲਈ ਹੋਰ ਤਗੜੇ ਤਰੀਕੇ ਨਾਲ ਅਸੀਂ ਹਮਲਾ ਮਾਰੀਏ ਉਸ ਜਿਹੜੀ ਹੈਗੀ ਆ ਅੱਜ ਦੀ ਜਿਹੜੀ ਡਿਸਕਸ਼ਨ ਆ ਉਹਦੀ ਜਿਹੜੀ ਅਗਲੀ ਸਟਰੈਟਜੀ ਆ ਦੋਨੇ ਆਫਸਰਸ ਜਿਹੜੇ ਹੈਗੇ ਆ ਟੀਐਸ ਵਾਲੇ ਐਂਡ ਤੋਂ ਐਸਐਸਪੀ ਸਾਹਿਬ ਥੀਸੀ ਸਾਹਿਬ ਬੀਇੰਗ ਡਿਸਟ੍ਰਿਕਟ ਹੈਡ ਇਹ ਉਸ ਚੀਜ਼ ਨੂੰ ਜਿਹੜਾ ਹੈਗਾ ਵਾ ਅੱਗੇ ਆਪ ਦੀ ਸਟਰੈਟਜੀ ਲੋਕਲ ਲੈਵਲ ਤੇ ਵਧਾ ਕੇ ਇਹਨੂੰ ਅੱਗੇ ਲੈ ਕੇ ਜਾਣਗੇ ਔਰ ਹੋਰ ਵੀ ਇਹਦੇ ਵਿੱਚ ਅਸੀਂ ਬੜੀਆਂ ਅੱਜ ਕਈ ਚੀਜ਼ਾਂ ਡਿਸਕਸ ਕੀਤੀਆਂ ਜਿਵੇਂ ਕਿ ਸਪੋਰਟਸ ਦੀਆਂ ਅਸਮਾਨ ਵਗੈਰਾ ਬੱਚਿਆਂ ਨੂੰ ਦੇਣਾ ਔਰ ਕਲਚਰਲ ਪ੍ਰੋਗਰਾਮਸ ਜਿਹੜੇ ਹੈਗੇ ਆ ਉਹ ਕਰਦੇ ਔਰ ਬੱਚਿਆਂ ਦੀਆਂ ਡੀ ਐਡਿਕਸ਼ਨ ਸੈਂਟਰ ਤੇ ਵਿਜ਼ਿਟਸ ਪਲਾਨ ਕਰਨਾ ਇਹ ਕੁਝ بڑے ਜਿਹੜੇ ਹੈਗੇ ਆ ਚੰਗੇ ਔਰ ਗਰਾਊਂਡ ਦੇ ਨਾਲ ਜੁੜੇ ਹੋਏ ਕਈ ਇਹੋ ਜਿਹੇ ਮੁੱਦੇ ਆ ਇਹਦੇ ਨਾਲ ਅਸੀਂ ਬੱਚਿਆਂ ਨੂੰ ਸਮਝਾ ਸਕਦੇ ਹਾਂ ਉਹ ਕੋਈ ਉਸ ਪਾਸੇ ਨਾ ਜਾਣ بجائے ਕਿ ਨਸ਼ਿਆਂ ਦੇ ਉਹ ਸਪੋਰਟਸ ਜਾਂ ਕਲਚਰਲ ਜਾਂ ਆਪਣੀਆਂ ਜਿਹੜੀਆਂ ਸਕਿੱਲ ਡਵੈਲਪਮੈਂਟਸ ਵਾਲੀਆਂ ਚੀਜ਼ਾਂ ਨੇ ਉਧਰਲੇ ਪਾਸੇ ਨੂੰ ਰਹਿਣ ਪਰ ਜਿਹੜੇ ਬੱਚੇ ਫਸੇ ਉਹਨਾਂ ਨੂੰ ਇਸ ਦਲਦਲ ਚ ਕਿੱਦਾਂ ਡੀਡਿਕਸ਼ਨ ਸੈਂਟਰ ਚ ਲਿਆ ਕੇ ਰੀਹੈਬ ਸੈਂਟਰ ਚ ਲਿਆ ਕੇ ਬਾਅਦ ਚ ਉਹਨਾਂ ਨੂੰ ਟਰੀਟਮੈਂਟ ਕਰਕੇ ਉਹਨਾਂ ਦੀ ਪ੍ਰੋਪਰ ਫਿਰ ਉਹਨਾਂ ਦੇ ਮਗਰ ਉਹਨਾਂ ਦੀ ਕਿੱਦਾਂ ਪੈਰਵਾਹੀ ਕਰਨੀ ਹੈ ਕਿੱਦਾਂ ਫੋਲੋਅ ਅਪ ਰੱਖਣਾ ਉਹ ਸਾਰੀਆਂ ਚੀਜ਼ਾਂ ਚੁੱਕੀਆਂ ਲੋ ਇਨ ਆਰਡਰ ਦੀ ਜਿਹੜੀ ਸਿੱਤੀ ਹੈ ਕਾਹਨ ਦੀ ਕਿਉਂਕਿ ਸੋਸ਼ਲ ਮੀਡੀਆ ਤੇ ਬਿਆਨਬਾਜ਼ੀ ਹੋ ਰਹੀ ਹੈ ਜਿੱਦਾਂ ਲੁਧਿਆਣੇ ਦਾ ਮਤਲਬ ਆ ਰਿਹਾ ਹੈ ਉਹਦੇ ਲਈ ਕੋਈ ਸਪੈਸ਼ਲ ਮਤਲਬ ਹੈ ਪੁਲਿਸ ਵੱਲੋਂ ਕੋਈ ਤਰ੍ਹਾਂ ਦੀ ਤੇ ਕੋ ਸੋਸ਼ਲ ਮੀਡੀਆ ਮੋਨਿਟਰਿੰਗ ਸਾਡੀਆਂ ਚੱਲ ਰਹੀਆਂ ਕਈ ਲੋਕ ਅੱਜ ਕੱਲ ਇਹੋ ਜਿਹੇ ਆ ਜਿਹੜੇ ਕਰਵਾਈਆਂ ਕੋਈ ਨਾ ਕੋਈ ਨਵਾਂ ਹੀ ਅੱਜ ਕੱਲ ਛੋਟਾ ਮੋੜਾ ਦਾ ਚੈਨਲ ਖੋਲ ਕੇ ਔਰ ਗਲਤ ਬਲਤ ਫੁਵਾਮਾ ਜਿਹੜੀਆਂ ਫਲਾਣੀਆਂ ਜਾ ਰਹੀਆਂ ਨੇ ਉਹਨਾਂ ਨੂੰ ਅਸੀਂ ਜਿਹੜੇ ਇਹਦੇ ਚੈਨਲਸ ਹਨ ਉਹਨਾਂ ਨੂੰ ਸਰਕਾਰ ਦੀ ਪਾਲਿਸੀ ਹੈ ਉਹਨਾਂ ਨੂੰ ਡਾਊਨ ਕਰਨ ਦਾ ਔਰ ਫਰਦਰ 31 ਵਰਤੋਂ ਉਹਨਾਂ ਨੂੰ ਅਸੀਂ ਇਸ ਸਟਰੀ ਨੂੰ ਡਾਊਨ ਕਰਾਂਗੇ ਡਿਲੀਟ ਕਰਾਵਾਂਗੇ ਖਤਮ ਕੀਤੇ